ਵਾਹਿ ਗੁਰੂ ਦੀ ਕਾ ਖਾਲਸਾ ਵਾਹਿ ਗੁਰੂ ਦੀ ਜੀ ਬੋਲੇ ਪੈਰੀ ਸਾਧ ਸੰਗਤ ਜੀ ਜੋ ਪਿਛਲੇ ਦਿਨੀ ਦਾਸ ਦੇ ਉੱਪਰ ਜੱਸਾ ਸਿੰਘ ਮਾਚੀਵਾੜੇ ਪਿੰਡ ਤੋਂ ਫਿਰੋਜ਼ਪੁਰ ਵਿੱਚੋਂ ਕਿਸੇ ਨੇ ਭਾਈ ਹਰਪ੍ਰੀਤ ਸਿੰਘ ਮਖੂ ਦੇ ਚੈਨਲ ਤੇ ਹਰਪ੍ਰੀਤ ਸਿੰਘ ਮਖੂ ਨਾਲ ਕੁਝ ਗੱਲਾਂ ਕੀਤੀਆਂ ਤੇ ਮੇਰੇ ਤੇ ਕੁਝ આરોਪ ਲਾਏ ਕਿ ਚਿੱਟਾ ਪੀ ਕੇ ਰੱਜੇ ਹੋਏ ਸੀ ਤੇ ਐਕਸੀਡੈਂਟ ਹੋਇਆ ਬਾਬਾ ਜੀ ਗੱਡੀ ਚ ਲਾਉਂਦੇ ਸੀ ਭਾਈ ਸਾਹਿਬ ਤੋ ਦਾਸ ਉਹਨਾਂ ਦੋਸ਼ਾਂ ਨੂੰ ਮੁੱਢੋਂ ਨਕਾਰਦਾ ਹੈ ਤੇ ਇਹ ਸਾਰੀ ਸੰਗਤ ਤਖਾਨਵਦ ਦੀ ਹੈ ਜੋ ਡੇਲੀ ਸਾਡੇ ਕੋਲ ਇੱਥੇ ਆਉਣ ਵਾਲੇ ਆ ਕੋਈ ਸਵੇਰੇ ਹਾਜ਼ਰੀ ਭਰਦਾ ਕੋਈ ਸ਼ਾਮ ਨੂੰ ਹਾਜ਼ਰੀ ਭਰਦਾ ਗੁਰੂ ਘਰ ਦੇ ਵਿੱਚ 2005 ਤੋਂ ਮੈਂ ਤਖਾਨਵਦ ਆਇਆ ਨਾਨਕ ਸਰ ਤੋਂ ਕਥਾ ਕੀਰਤਨ ਸਿੱਖ ਕੇ ਆਪਣੀ ਮਿਹਨਤ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਸੁੰਦਰ ਸਥਾਨ ਬਣਿਆ ਆਪ ਜੀ ਕਦੇ ਦਰਸ਼ਨ ਕਰਨ ਆਇਓ ਸੰਗ੍ਰਾਮ ਤੇ ਦੀਵਾਨ ਸਜਦੇ ਆਰ ਦਾਸ ਨੇ ਤਕਰੀਬਨ 98 ਤੋਂ ਕੀਰਤਨ ਸ਼ੁਰੂ ਕੀਤਾ ਤੇ ਆਪ ਹਸਾਬ ਲਾ ਲੋ ਵੀ ਕਿੰਨੇ ਸਾਲ ਬਣ ਜਾਂਦੇ ਅੱਜ 24 ਤਾਂ ਇਹ ਹੋ ਗਏ ਤੇ 2 26 ਸਾਲਾਂ ਤੋਂ ਮੈਂ ਦੀਵਾਨ ਲਾ ਰਿਹਾ ਹਾਂ ਔਰ ਅੰਮ੍ਰਿਤ ਸੰਚਾਰ ਵਾਸਤੇ ਸੰਗਤ ਨੂੰ ਪ੍ਰੇਰ ਰਿਹਾ ਹੈ। ਔਰ ਜਿੰਨਾਂ ਸਭ ਪ੍ਰਾਣੀਆਂ ਨੇ ਕਥਾ ਕੀਰਤਨ ਪ੍ਰੇਰਣਾ ਤੋਂ ਅੰਮ੍ਰਿਤ ਛਕਿਆ ਉਹਨਾਂ ਦੀ ਗਿਣਤੀ 1 ਲੱਖ ਤੋਂ ਜ਼ਿਆਦਾ ਹੈ। ਮੇਰੇ ਕੋਲੇ ਉਹ ਸਾਰੀ ਲਿਸਟ ਤਿਆਰ ਹੈ। ਤੋਂ ਸਾਥ ਸੰਗਤ ਬੇਨਤੀ ਹੈ ਚਿੱਟਾ ਪੀ ਕੇ ਕਦੇ دیਵਾਨ ਨਹੀਂ ਲੱਗਦਾ ਹੁੰਦਾ। ਚਿੱਟਾ ਪੀ ਕੇ ਗੱਡੀਆਂ ਨਹੀਂ ਚੱਲਦੀਆਂ। ਚਿੱਟਾ ਪੀਣ ਵਾਲਾ ਤਾਂ ਉਹਦੀ ਤੌਰ ਤੋਂ ਹੀ ਪਰਖ ਹੋ ਜਾਂਦੀ ਹੈ। ਮੈਂ ਸੰਗਤ ਨੂੰ ਰੱਬ ਰੂਪ ਜਾਣ ਕੇ ਆਪ ਹੀ ਬੇਨਤੀ ਕੀਤੀ ਹੈ ਵੀ ਜਦੋਂ ਮੈਨੂੰ ਫੇਸ਼ੀਅਲ ਪੈਰਾਲਾਈਸ ਹੋਇਆ ਸੀ ਤੇ ਉਸ ਵੇਲੇ ਮੈਨੂੰ 4-5 ਮਹੀਨੇ ਫੀਮ ਗਿਆ ਸੀਗਾ ਵੀ ਤੁਸੀਂ ਥੋੜੀ ਜੀ ਫੀਮ ਲੈ ਲਿਆ ਕਰੋ ਕਿਉਂਕਿ ਜਦੋਂ ਲਕਵਾ ਮਾਰ ਜਾਂਦਾ ਹੈ ਅਦਰੰਗ ਦਾ ਦੌਰਾ ਹੀ ਹੁੰਦਾ ਉਹ ਤੇ ਫੀਮ ਪਿੰਡਾਂ ਦੇ ਵਿੱਚ ਸਾਰੇ ਜਾਣੇ ਉਹਨੂੰ ਪ੍ਰੈਫਰੈਂਸ ਕਰਦੇ ਆਂ ਤੋ ਮੈਂ ਸੰਗਤ ਨੂੰ ਜੋ ਦੱਸਿਆ ਬਿਲਕੁਲ ਸੱਚ ਦੱਸਿਆ ਦੂਸਰੀ ਬੇਨਤੀ ਹੈ ਵੀ ਇਹ ਗੁਰਮੁਖ ਪਿਆਰੇ ਡਾਕਟਰ ਦਰਸ਼ਨ ਸਿੰਘ ਮੇਰੇ ਫੈਮਲੀ ਡਾਕਟਰ ਹੈ ਰਜਾਣਾ ਸੂਰੀ ਅੰਮ੍ਰਿਤ ਦੇ ਲਈ ਹਕਮਨਾਮੇ ਦੀ ਸੇਵਾ ਕਰਦੇ ਆ ਇਹਨਾਂ ਨੂੰ ਅੱਜ ਤਕਰੀਬਨ 2005 ਤੋਂ ਲੈ ਕੇ 24 ਆ ਗਿਆ 19 ਸਾਲ ਹੋ ਗਏ ਬਗੈਰ ਨਾ ਦਾ ਪਾਈ ਤੇ ਹਰਜਿੰਦਰ ਸਿੰਘ ਜਿੰਦੂ ਹੈ ਸਾਡੇ ਨਾਲ ਜ਼ਵਾਨਾਂ ਚ ਵੀ ਨਾਲ ਹੁੰਦਾ ਹੈ ਤੇ ਸਵੇਰੇ ਸ਼ਾਮ ਸਾਡੇ ਕੋਲੇ ਹਾਜ਼ਰੀ ਭਰਦਾ ਤੇ ਸਾਰੀ-ਸਾਰੀ ਰਾਤ ਵੀ ਸਾਡੇ ਕੋਲ ਰਹਿੰਦਾ ਇੱਥੇ ਭਾਈ ਗੁਰਪ੍ਰੀਤ ਸਿੰਘ ਆ ਤਖਾਨਵਦ ਤੋਂ ਰਾਜਾ ਸਿੱਧੂ ਜੀ ਹਨ ਤਖਾਨਵਦ ਤੋਂ ਡਾਕਟਰ ਗੁਰਦਰਸ਼ਨ ਸਿੰਘ ਤਖਾਨਵਦ ਤੋਂ ਸਰਦਾਰ ਸੰਗਤ ਸਿੰਘ ਜੀ ਤਖਾਨਵਦ ਤੋਂ ਭਾਈ ਗੁਰ ਗੁਰਮੀਤ ਸਿੰਘ ਨਾਲੇ ਤਾਂ ਇਹ ਟੀਚਰ ਹੈ ਤੇ ਨਾਲੇ ਇੱਥੇ ਕੀਰਤਨ ਕਰਦੇ ਆ ਔਰ ਉਸ ਮਾਲਕ ਦੀ ਕਿਰਪਾ ਦੁਆਰਾ ਪਹਿਲਾ ਹੈ ਕਲੀਨ ਸ਼ੇਵ ਹੁੰਦੇ ਸੀ ਤੇ ਅੱਜ ਮਹਾਨ ਕੀਰਤਨੀਏ ਵੀ ਹੈ ਪੰਖ ਦੇ ਇਹ ਇੱਥੇ ਸਭ ਕੁਝ ਇਹਨਾਂ ਨੇ ਸਿੱਖਿਆ ਪੜਿਆ ਭਾਈ ਗੁਰਪ੍ਰੀਤ ਸਿੰਘ ਜੀ ਹੈ ਗੁਰਪ੍ਰੀਤ ਸਿੰਘ ਜੀ ਉਹ ਪਰਿਵਾਰ ਮੋਢੋਂ ਜੁੜਿਆ ਹੋਇਆ ਹੈ ਇਸ ਘਰ ਦੇ ਨਾਲ ਭਾਈ ਬੱਲੀ ਜੀ ਮੇਰੇ ਭਰਾ ਬਹੁਤ ਗੁਰਮੁਖ ਪਿਆਰਾ ਹੈ ਮੇਰਾ ਛੋਟਾ ਵੀਰ ਤਖਾਨਵਤ ਤੋਂ ਆਇਆ ਤੇ ਧੋਨੀ ਵੀਰ ਉਹਨੂੰ ਅਸੀਂ ਪਿਆਰ ਨਾਲ ਧੋਨੀ ਕਹਿੰਨੇ ਆ ਤੇ ਇਹ ਕਲੱਬਾਂ ਦਾ ਪ੍ਰਧਾਨ ਤੋ ਬਾਬਾ ਦੀਪ ਸਿੰਘ ਜੀ ਸ਼ਹੀਦ ਇੰਟਰਨੈਸ਼ਨਲ ਕਲੱਬ ਦਾ ਇਹ ਬੁੱਕ ਸੇਵਾਦਾਰ ਹੈ ਜੇ ਦਾਸ ਚਾਵੇ ਤੇ ਸਾਰਾ ਤਖਾਨ ਵੱਧ ਮੈਂ ਇੱਥੇ ਖੜਾ ਸਕਦਾ ਪੰਜ ਸੱਤ ਜਣਿਆਂ ਨੂੰ ਛੱਡ ਕੇ ਤੇ ਸਾਰੀਆਂ ਤਖਾਨਵਦੀਆਂ ਭੈਣਾਂ ਬੀਬੀਆਂ ਬੱਚੀਆਂ ਤੇ ਬੱਚੇ ਸਾਰੇ ਮੈਂ ਖੜਾ ਸਕਦਾ ਪਰ ਨਹੀਂ ਇਹ ਡੇਲੀ ਆਉਣ ਵਾਲੇ ਜਿਹੜੇ ਸਵੇਰੇ ਸ਼ਾਮ ਆਉਂਦੇ ਆ ਤੁਸੀਂ ਇਹਨਾਂ ਨੂੰ ਪੁੱਛੋ ਵੀ ਮੈਂ ਕਦੇ ਚਿੱਟਾ ਪੀਤਾ ਜਦ ਮੈਂ ਗੱਡੀ ਚਲਾ ਰਿਆ ਸੀ ਜਦੋਂ ਐਕਸੀਡੈਂਟ ਹੋਇਆ ਕਿ ਸਾਡਾ ਡਰਾਈਵਰ ਚਲਾ ਰਿਆ ਸੀ ਤੇ ਡਰਾਈਵਰ ਦੇ ਉੱਤੇ ਕੇਸ ਵੀ ਚੱਲਿਆ ਪਰਚਾ ਵੀ ਹੋਇਆ ਉਹ ਸਾਰੇ ਸਬੂਤ ਅਸੀਂ ਕਢਾ ਰਹੇ ਆ ਤੇ ਜਿਨੇ ਮੇਰੇ ਤੇ આરોਪ ਲਾਏ ਆ ਚਿੱਟਾ ਪੇਂਡ ਦੇ ਜਾਂ ਤਾਂ ਉਹ ਸਬੂਤ ਕਰੇ ਨਹੀਂ ਤਾਂ ਫਿਰ ਮਾਨਹਾਨੀ ਦਾ ਪਰਚਾ ਉਹਦੇ ਕੋਲ 1-2 ਦਿਨਾਂ ਦੇ ਵਿੱਚ ਨੋਟਿਸ ਪਹੁੰਚ ਜਾਣਾ ਤੇ ਘੱਟੋ-ਘੱਟ ਨਹੀਂ ਤਾਂ 2 ਕਰੋੜ ਤੋਂ ਵੱਧ ਵਕੀਲਾ ਨਾਲ ਸਲਾਹ ਹੋਈ ਹੈ ਵੀ ਉਹ ਤੇ ਅਸੀਂ ਮਾਨ ਹਾਨੀ ਦਾ ਪਰਚਾ ਕਰਾ ਰਹੇ ਆ ਤੇ ਉਹ ਸਮਝ ਜੇ ਕਿਉਂਕਿ ਉਹਦਾ ਸਾਰਾ ਪਰਿਵਾਰ ਜਿਨੇ ਮੇਰੇ ਤੇ ਰੋਪ ਲਾਏ ਆ ਨਾ ਉਹਦਾ ਪਿਤਾ ਕੱਲ ਬਜ਼ੁਰਗ ਇਥੇ ਰੋਂਦਾ ਗਿਆ ਭਾਈ ਮਖੂ ਜੀ ਦੇ ਚੈਨਲ ਤੇ ਇੰਟਰਵਿਊ ਵੀ ਹੋਈ ਆ ਤੁਹਾਡੇ ਕੋਲ ਉਹ ਵੀ ਪਹੁੰਚ ਜਾਣੀ ਆ ਉਸ ਪਿੰਡ ਦੇ ਸਾਰੇ ਪਤਵੰਤੇ ਸੱਜਣ ਜਿਨ੍ਹਾਂ ਨੇ ਦਾਸ ਤੋਂ ਕੀਰਤਨ ਸੁਣ ਸੁਣ ਕੇ ਦੀਵਾਨ ਸੁਣ ਸੁਣ ਕੇ ਇੰਟਰਵਿਊ ਚ ਦੱਸਿਆ ਅਸੀਂ ਅਮਰ ਸ਼ਕਿਆ ਗੁਰੂ ਵਾਲੇ ਬਣੇ ਆ ਇਹਨਾਂ ਦੀ ਪ੍ਰੇਰਣਾ ਨਾਲ ਤਾਂ ਸੰਗਜੀ ਦਾਸ ਤੁਹਾਨੂੰ ਰੱਬ ਰੂਪ ਜਾਣਦਾ ਤੇ ਆ ਹੁਣ ਇਹਨਾਂ ਤੋਂ ਸੁਣ ਲੋ ਭਾਈ ਹਰਜਿੰਦਰ ਸਿੰਘ ਜੀ ਜਿੰਦੂ ਵੀਰ ਜੀ ਬੋਲਣਗੇ ਕੁਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਰਵਿੰਦਰ ਸਿੰਘ ਜੀ ਜਿਨ੍ਹਾਂ ਨੂੰ ਆਪਾਂ ਬਾਬਾ ਜونیਰੀ ਕਰਕੇ ਜਾਣਦੇ ਆ ਅਸੀਂ ਸ਼ੁਰੂ ਤੋਂ ਜਦੋਂ ਤੇ ਬਾਬਾ ਜੀ 2005 ਵਿੱਚ ਸਾਡੇ ਪਿੰਡ ਵਿੱਚ ਆਏ ਨੇ ਤੇ ਦਾਸ ਦੀ ਉਦੋਂ ਦਾੜ੍ਹੀ ਵੀ ਕੱਟੀ ਹੁੰਦੀ ਸੀਗੀ ਸੋ ਇਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਸਾਧ ਸੰਗਤ ਸਿੱਖ ਬਣੇ ਆ ਤੇ ਬਾਬਾ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਾਲਾ ਜੀਵਣਾ ਹਾਂਜੀ ਗੁਰਪ੍ਰੀਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਵੀ ਰਹਿੰਦੇ ਆ ਸਾਡੇ ਨਾਲ ਇਹ ਜੀ ਕੋਈ ਗੱਲ ਅਸੀਂ ਕਦੇ ਸੁਣੀ ਨਹੀਂ ਬਾਕੀ ਚਿੱਟਾ ਜਗੜਾ ਤਾਂ ਉੱਠਦਾ ਹੀ 11 ਵਜੇ ਦਾ 2:30 ਵਜੇ ਪੰਜਾਂ ਪਾਰ ਨੂੰ ਜਾਂ 8 ਦੇ ਵਿੱਚ ਹਰ ਰੋਜ਼ ਉਹਨਾਂ ਦਾ ਦੇਖੀਦਾ ਕੀਰਤਨ ਸੁਣੀਦਾ ਇਹ ਜੀ ਕੋਈ ਗੱਲ ਨਹੀਂ ਅਸੀਂ ਅਕਦੇ ਦੇਖੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਰਵਿੰਦਰ ਸਿੰਘ ਜੀ ਜੋਨੀ ਸਾਡੇ ਹਰਮਨ ਪਿਆਰੇ ਬਾਬਾ ਜੀ ਹਨ ਅਸੀਂ ਇਹਨਾਂ ਨਾਲ ਮੋੜ ਤੋਂ ਜੁੜੇ ਹੋਏ ਆਂ ਜਦੋਂ ਵੀ ਸਾਡੇ ਪਿੰਡ ਵਿੱਚ ਆਏ ਇਹ ਬਹੁਤ ਵਧੀਆ ਨੇਕ ਇਨਸਾਨ ਹਨ ਹਰ ਇੱਕ ਨੂੰ ਵਧੀਆ-ਵਧੀਆ ਮਿਲਦੇ ਆ ਨਾ ਕੋਈ ਨਸ਼ਾ ਨਹੀਂ ਕਰਦੇ ਸਿਰਫ ਨਾਮ ਦਾ ਰਸ ਚੜਿਆ ਰਹਿੰਦਾ ਇਹਨਾਂ ਨੂੰ ਪਹਿਣ ਪੌਰਾਤ ਕੀਰਤਨ ਕਰਦੇ ਆ ਸਾਈ ਸਾਈ ਰਾਤ ਜਾਗਦੇ ਰਹਿੰਦੇ ਆ ਦਿਨੇ ਵੀ ਤਿੰਨ-ਤਿੰਨ ਦੀਵਾਨ ਵੀ ਲਗਾਤਾਰ ਲਾਉਂਦੇ ਆ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਸਾਡੇ ਪਿੰਡ ਨੂੰ ਜੋੜਿਆ ਹੋਇਆ ਕੀਰਤਨ ਦੇ ਨਾਲ ਅਸੀਂ ਇਹਨਾਂ ਦੇ ਧੰਨਵਾਦੀ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਮਨਸੰਤ ਬਾਬਾ ਰਵਿੰਦਰ ਸਿੰਘ ਜੌਨੀ ਜੀ ਜਸ ਜਸ ਦਾ 12 ਦਿਨ ਤੋਂ ਅਸੀਂ ਇਹਨਾਂ ਦੀ ਸੇਵਾ ਕਰਦੇ ਆਂ ਉਸ ਦਿਨ ਤੋਂ ਦਵਾਈ ਬੁੱਢੀ ਸਾਰਾ ਲਾਜੋ ਵੀ ਉਹ ਦਾਸ ਕਰ ਰਹੇ ਆ ਬਿਲਕੁਲ ਨਸ਼ਲੀ ਕੋਈ ਗੱਲਬਾਤ ਨਹੀਂ ਚਿੱਟੇ ਤੋਂ ਤਾਂ 100 ਕਿਲੋਮੀਟਰ ਦੂਰ ਮੰਨ ਕੇ ਚੱਲੋ ਚਿੱਟੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਜੋ ਲੱਗੇ ਉਹ ਜਾ ਉਹ ਬੇਬੁਨਿਆਦ ਹੈ ਬਾਬੇ ਦਾ ਕਥਾ ਗੀਤਨ ਬਹੁਤ ਵਧੀਆ ਇਹ ਸਾਰਾ ਪਰਿਵਾਰ ਇਹ ਨਾਲ ਜੁੜਿਆ ਮੱਠ ਤੋਂ ਅੱਜ ਵੀ ਜੁੜਿਆ ਹੈ ਇਸ ਤਰ੍ਹਾਂ ਨਾ ਸੇ ਪੱਤੜੀ ਕੋਈ ਵੀ ਗੱਲ ਨਹੀਂ ਜੋ ਕੋ ਕਹਿੰਦਾ ਤੁਸੀਂ ਬਹੁਤ ਵੱਡੀ ਭੁੱਲ ਹੈ ਗਲਤੀ ਹੈ ਇੱਥੇ ਆਓ ਅਸਥਾਨ ਤੇ ਦਰਸ਼ਨ ਕਰੋ ਸਤਖੰਡ ਦਰਸ਼ਨ ਕਰ ਤੁਹਾਨੂੰ ਆਪੇ ਹੀ ਸ਼ਾਂਤੀ ਮਿਲੂ ਤੁਹਾਨੂੰ ਪਤਾ ਲੱਗ ਜਾਊਗਾ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕਅਪ ਕਰਾਓ ਜੇ ਚਿੱਟਾ ਇੱਕ ਦਾਣਾ ਵੀ ਚਿੱਟੇ ਦਾ ਨਿਕਲਿਆਵੇ ਸਰੀਰ ਵਿੱਚੋਂ ਤੇ ਦਾਸ ਸਿਰ ਸਿਰ ਦੀ ਸ਼ਰਤ ਲਾ ਰਿਹਾ ਕਿ ਮੇਰਾ ਸਿਰ ਕਲਮ ਕਰ ਦਿਓ ਪੰਥ ਨੂੰ ਮੈਂ ਕਹਿ ਰਿਹਾ ਵੀ ਮੇਰਾ ਸਿਰ ਕਤਲ ਕਰ ਦਿਓ ਵੀ ਜੇ ਦਾਸ ਦੇ ਖੋਣ ਵਿੱਚੋਂ ਚਿੱਟੇ ਦਾ ਨਾਮੂ ਨਿਸ਼ਾਨ ਵੀ ਨਿਕਲਿਆ। ਆ ਦੂਸਰੀ ਅੱਗੇ ਸੁਣ ਲੋ ਸਾਰਿਆਂ ਬਟੂ। ਹਾਂਜੀ ਮਾਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ ਅ ਬਾਬਾ ਰਵਿੰਦਰ ਸਿੰਘ ਜੋਨੀ ਜੀ ਨਾਲ 2005 ਤੋਂ ਜੁੜੇ ਹੋਏ ਆ। ਉਦੋਂ ਮੈਂ ਸਾਫਤ ਸੂਰਤ ਵੀ ਨਹੀਂ ਸੀ। ਬਾਬਾ ਜੀ ਦੀ ਪ੍ਰੇਰਣਾ ਨਾਲ ਅ ਦਾੜੀ ਕੇਸ ਰੱਖੇ ਤੇ 2014 ਵਿੱਚ ਅੰਮ੍ਰਿਤ ਛੱਕ ਕੇ ਮੈਂ ਗੁਰੂ ਵਾਲਾ ਬਣਿਆ। ਬਾਬਾ ਜੀ ਨੂੰ ਬੇਨਤੀ ਕੀਤੀ ਸੀ ਬਾਬਾ ਜੀ ਤਬਲਾ ਸਿੱਖਣ ਦਾ ਸ਼ੌਂਕ ਆ ਇਹਨਾਂ ਨੇ ਕੀਰਤਨ ਸਿਖਾਇਆ ਕੀਰਤਨ ਦੀ ਦਾਤ ਦਿੱਤੀ ਹੈ ਹੁਣ ਸ਼ਾਮ ਦੇ ਟਾਈਮ ਆ ਕੇ ਹਾਜ਼ਰੀ ਭਰਦਾ ਬੜੀ ਮਿਹਰ ਹੈ ਸਤਿਗੁਰੂ ਨੇ ਕਿਰਪਾ ਕੀਤੀ ਹੈ ਬਾਬਾ ਜੀ ਦੀ ਪ੍ਰੇਰਣਾ ਸਦਕਾ ਨਸ਼ੇ ਪੱਤੇ ਤੋਂ ਦੂਰ ਰਹੇ ਆ ਆਪਣਾ ਵਧੀਆ ਜੀਵਨ ਗੁਜ਼ਰਬਸਰ ਕਰ ਰਹੇ ਆ ਮੈਂ ਟੀਚਰ ਦੀ ਡਿਊਟੀ ਕਰਦਾ ਜੀ ਬਾਬਾ ਜੀ ਨਾਲ ਸ਼ੁਰੂ ਤੋਂ ਰਹੇ ਆ ਜੇ ਕੋਈ ਐਹੋ ਜੀ ਗੱਲ ਹੁੰਦੀ ਤਾਂ ਕਦੋਂ ਦੇ ਪਾਸੇ ਹੋ ਜਾਂਦੇ ਪਰ ਅੱਜ ਤੱਕ ਐਹੋ ਜੀ ਗੱਲ ਨਾ ਦੇਖੀ ਹੈ ਨਾ ਕਦੇ ਸੁਣੀ ਹੈ ਅਲਜ਼ਾਮ ਲਾ ਦੇਣਾ ਤੇ ਉਹਨੂੰ ਸਾਬਤ ਕਰਨਾ ਬਹੁਤ ਦੂਰ ਦੀਆਂ ਗੱਲਾਂ ਹੁੰਦੀਆਂ ਨੇ ਜੀ ਸੋਸ਼ਲ ਮੀਡੀਆ ਦਾ ਜਮਾਨਾ ਸਾਧ ਸੰਗਤ ਇਹਨੂੰ ਚੰਗੇ ਸੇਧ ਦੇਣ ਲਈ ਵਰਤੀਏ ਨਾ ਕਿ ਇਹੋ ਜੀਆਂ ਅਫਵਾਹਾਂ ਫਲਾਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰਿੰਤ ਸਿੰਘ ਤਖ਼ਾਨਾ ਵੱਤੋਂ ਜੋ ਬਾਬਾ ਜੂਨੀਏ ਨਾਲ 2005 ਤੋਂ ਜੁੜੇ ਹੋਏ ਆ ਇਸ ਘਰ ਤੇ ਅਸੀਂ ਸੰਗੀਆਂ ਬਾਬਾ ਜੀ ਦੇ ਸੰਗੀਆਂ ਆ ਮਾਲਾ ਜਤੇ ਕਰਾ ਸੀ ਬਾਬਾ ਜੀ ਨੂੰ ਕੋਈ ਨਹਾਆ ਕਰਦੇ ਨਹੀਂ ਵੇਖਿਆ ਬਾਬਾ ਜੀ ਕੋਲ ਆਥਨ ਸਵੇਰ ਅਸੀਂ ਹਾਜਰੀ ਭਰਦੇ ਆ ਇਹ ਜੋ ਦੋਸ਼ ਲਾਇਆ ਬੇਬੁਨਿਆਦ ਆ ਇਨੀ ਕੁ ਬੇਨਤੀ ਕਰਦੇ ਆ ਖੇਮਾ ਜਾਇਕਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਧੋਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਾਡੇ ਪਿੰਡ ਦਿਖਾਣ ਵੱਦ 2005 ਦੇ ਵਿੱਚ ਆਏ ਆ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ ਉਦੋਂ ਮੇਰੀ ਵੀ ਕੋਈ ਉਮਰ 14-15 ਸਾਲ ਦੀ ਹੁੰਦੀ ਸੀਗੀ ਤੇ ਮੇਰੇ ਵੀ ਮਤਲਬ ਕਟਿੰਗ ਹੁੰਦੀ ਸੀ ਤੋ ਬਾਬਾ ਜੀ ਉਥੇ ਗੁਰਦੁਆਰਾ ਭਾਈਵਾਲਾ ਸਹਿਬ ਸਭ ਤੋਂ ਪਹਿਲਾਂ ਆਏ ਸੀ ਤੇ ਚਲੋ ਅਸੀਂ ਇਹਨਾਂ ਦੇ ਨਾਲ ਜੁੜੇ ਤੇ ਉਹ ਤੋਂ ਬਾਅਦ ਦੇ ਵਿੱਚ ਬਾਬਾ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਜੁੜਾ ਰੱਖੋ ਚਲੋ ਮਹਾਰਾਜ ਦੀ ਕਿਰਪਾ ਹੋਈ ਆ ਤੇ ਜੁੜਾ ਰੱਖਿਆ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਠਾੜ ਦੀ ਸੇਵਾ ਸੰਭਾਲੀ ਅਸੀਂ ਉਸ ਤੋਂ ਬਹੁਤ ਟਾਈਮ ਤੋਂ ਇੱਥੇ ਦਿਵਾਨਾ ਦੇ ਵਿੱਚ ਵੀ ਹਰ ਸਗਰਾਂਤ ਤੇ ਪਹੁੰਚਦੇ ਆਂ ਪਰ ਇਹੋ ਜੀ ਗੱਲਬਾਤ ਨਾ ਕਿਤੇ ਅਜੇ ਤੱਕ ਸੁਣੀ ਆ ਨਾ ਕਿਤੇ ਦੇਖਿਆ ਵਾ ਕੋਕੇ ਦੇਖੇ ਤੋਂ ਬਿਨੇ ਕੰਨੀ ਸੁਣਿਆ ਤੇ ਅੱਖੀ ਦੇਖੇ ਦਾ ਬਹੁਤ ਫਰਕ ਹੁੰਦਾ ਵਾ ਸੁਣੀਆਂ ਸੁੜਾਈਆਂ ਗੱਲਾਂ ਜਿਹੜੀਆਂ ਹੁੰਦੀਆਂ ਵਾਂ ਉਹ ਬੇਬਨਾਦ ਹੁੰਦੀਆਂ ਵਾਂ ਸੋ ਬਦਨਾਮ ਕਰਨਾ ਇੱਕ ਸਾਸ਼ ਦੇ ਤਹਿਤ ਆਪਾਂ ਮੰਨਦੇ ਆ ਤੇ ਉਹ ਸੋ ਇਹ ਗੱਲਾਂ ਫਾਲਤੂ ਦੀਆਂ ਗੱਲਾਂ ਵਾਂ ਰੋਲ ਸਾਡੇ ਕੀਰਤਨ ਦੀ ਸੇਵਾ ਕਰਦੇ ਆ ਬਾਬਾ ਜੀ ਇੱਥੇ ਦਿਵਾਨ ਲੱਗਦੇ ਆ ਪੂਰਾ ਰੌਣਕ ਮੇਲਾ ਇੱਥੇ ਸਾਡੇ ਲੱਗਦਾ ਵਾ ਕੋਈ ਉਹੋ ਜੀ ਗੱਲ ਨਹੀਂ ਕੀ ਸੋ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਝੂਠੀਆਂ ਫਾਹਾਂ ਦੇ ਵਿੱਚ ਨਾ ਆਉਣ ਤੋ ਇਸੇ ਤਰ੍ਹਾਂ ਬਾਬਾ ਜੀ ਸੇਵਾ ਕਰਦੇ ਰਹਿਣ ਆਉਂਦੀਆਂ ਜਾਂਦੀਆਂ ਰਹਦੀਆਂ ਉਹ ਜੀਆਂ ਅਭੀਆਂ ਨਵੀਆਂ ਤੇ ਮਹਾਰਾਜ ਕਰਨ ਵਾਲਾ ਵਾ ਚੜਦੀ ਕਲਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸਾਥ ਸੰਗਤ ਜੀ ਮੈਂ ਆਪਦੇ ਮੋਹੋਂ ਆਪਦੀ ਸਫਾਈ ਨਹੀਂ ਦਿੰਦਾ ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਮੈਂ ਤਾਂ ਬਹੁਤ ਛੋਟਾ ਸੀ ਮੇਰੇ ਦਾੜੀ ਫੁੱਟਦੀ ਸੀ ਜਦੋਂ ਮੈਂ ਤਾਂ ਖਾਣ ਵੱਤ ਆਇਆ ਇਹਨਾਂ ਨੇ ਪਾਲਿਆ ਮੈਨੂੰ ਇੱਕ ਸਮਝਾ ਇਹਨਾਂ ਨੇ ਹੁਣ ਤੱਕ ਸੰਭਿਆ ਪ੍ਰਸ਼ਾਦਾ ਪਾਣੀ ਹਰ ਸੇਵਾ ਨਿਭਾ ਰਿਹਾ ਹੈ ਮਹਾਰਾਜ ਜੀ ਨੂੰ ਖੂਬ ਚੜ੍ਹਦੀ ਕਲਾ ਬਖਸ਼ਣ ਕਿਉਂਕਿ ਅਸੀਂ ਗੁਰੂ ਘਰੇ ਖੜ ਕੇ ਬਿਆਨ ਦੇ ਰਹੇ ਆ ਇਹਦੇ ਵਿੱਚ ਕੋਈ ਝੂਠੀਆਂ ਗੱਲਾਂ ਨਹੀਂ ਹੈ ਇਹਹੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ